ਵੀ ਮੈਂ ਅੱਧ ਵਿਚਾਲੇ ਉੱਠ ਕੇ ਤੁਹਾਡੇ ਕਹਿਣ ਤੇ ਚਲੇ ਜਾਵਾਂ, ਇਹ ਮੇਰੀ ਮੌਤ ਆ। ਇਹ ਗੱਲ ਨਾ ਕਰਿਓ ਪਲੀਜ਼ ਵੀ ਮੈਂ ਇੱਥੋਂ ਉੱਠ ਜਾਂ। ਜਦੋਂ ਨਿਸ਼ਾਨੀਆਂ ਲੱਗਣਗੀਆਂ ਮੈਂ ਉਦੋਂ ਹੀ ਜਾਊਂਗਾ ਜੀ। ਉਂਝ ਤੁਸੀਂ ਆਪਣੇ ਤਰੀਕੇ ਨਾਲ ਜਿਵੇਂ ਪੁਲਿਸ ਲਿਜਾਂਦੀ ਹੁੰਦੀ, ਉਹ ਤੁਹਾਡੀ ਮਰਜ਼ੀ ਹੈ। ਮੇਰਾ ਪਿਛੋਕੜ ਖਾੜਕੂ ਆ, ਜੇ ਅਸੀਂ ਛੱਡ ਕੇ ਮੈਦਾਨ ਤਾਂ ਫਿਰ ਕੌਣ ਜਿੱਤੂਗਾ ਜੀ? ਆਪਾਂ ਮਰਾਂਗੇ ਤੁਹਾਡੀ ਗੋਲੀ ਨਾਲ ਹੀ ਕਿਸੇ ਦਿਨ, ਕੋਈ ਗੱਲ ਨਹੀਂ, ਟੈਨਸ਼ਨ ਹੈ।
ਉਹ ਤਾਂ ਫਿਰ ਤੁਸੀਂ ਬੈਠੇ ਹੋ ਠੰਡ 'ਚ, ਸਾਨੂੰ ਵੀ ਬੁਰਾ ਲੱਗਦਾ ਨਾ।
ਨਹੀਂ ਸਰ, ਐ ਨਹੀਂ ਬੁਰਾ ਲੱਗਦਾ, ਮੈਂ ਚੌਦਾਂ ਸਾਲ ਜੇਲ੍ਹ ਕੱਟੀ।
ਰਜਾਈਆਂ ਪ੍ਰੋਵਾਈਡ ਕਰਾ ਦਿਓ ਜੀ, ਫਿਰ ਰਜਾਈਆਂ ਦਵਾ ਦਿਓ।
ਇਦਾਂ ਦੀਆਂ ਗੱਲਾਂ ਕਰੋਗੇ ਫਿਰ।
ਨਹੀਂ, ਇਹ ਮੇਰੀ ਧਾਰਮਿਕ ਮੌਤ ਆ ਵੀ ਮੈਂ ਅੱਧ ਵਿਚਾਲੇ ਉੱਠ ਕੇ ਤੁਹਾਡੇ ਕਹਿਣ ਤੇ ਚਲੇ ਜਾਵਾਂ, ਇਹ ਮੇਰੀ ਮੌਤ ਆ। ਮੈਨੂੰ ਤੁਹਾਡੇ ਤੇ ਭਰੋਸਾ ਹੈ ਤੇ ਮੈਂ ਉਸ ਗੱਲ ਤੇ ਦਰੁਸਤ ਹਾਂ। ਅਸੀਂ ਕੋਈ ਵੀ ਹੋਰ ਗੱਲ ਨਹੀਂ ਕਰਦੇ, ਇੱਥੇ ਬੈਠੇ ਹਾਂ ਆਰਾਮ ਨਾਲ। ਜਦੋਂ ਇਹਦੇ ਠੱਡੇ ਲੱਗ ਜਾਣਗੇ ਉਦੋਂ ਅਸੀਂ ਅਰਦਾਸ ਕਰਕੇ ਚੱਲ ਜਾਵਾਂਗੇ। ਇਹ ਸਰਕਾਰ ਕੋਲ ਜਾਂਦੀ ਆ, ਇਹ ਐਸਜੀਪੀਸੀ ਕੋਲ ਜਾਂਦੀ ਆ, ਜਿਹਦੇ ਕੋਲ ਵੀ ਜਾਵੇ ਸੁਰੱਖਿਅਤ ਰਹੇ।
ਨਹੀਂ ਨਹੀਂ, ਪ੍ਰਾਪਰਟੀ ਤਾਂ ਜਿਹਦੀ ਵੀ ਹੈਗੀ ਹੈ, ਜੇ ਹੈਰੀਟੇਜ ਦੀ ਤਾਂ ਹੈਰੀਟੇਜ ਦੀ ਰਹਿਣੀ ਆ, ਜਿਹੜੀ ਜਿਹੜੀ ਇਹਨਾਂ ਦੀ ਫੈਕਟਰੀ ਵਾਲੀ ਫੈਕਟਰੀ ਦੀ ਰਹਿਣੀ ਆ।
ਸੌ ਪਰਸੈਂਟ। ਪਰ ਉਹ ਸੁੱਤੇ ਪਏ ਨੇ ਹੈਰੀਟੇਜ ਵਾਲੇ, ਕਿੱਥੇ ਨੇ? ਮਤਲਬ ਆ ਗਗਨ ਮ- ਉਹਨੂੰ ਕਿਹਾ ਮੈਂ, ਕੁੜੀ ਆ ਜਿਹੜੀ ਹੈਨਾ, ਉਹ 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 ਬੜੀ, ਹਾਂ, ਉਹਨੂੰ ਬੜਾ ਅ, ਉਹ ਇੱਛੁਕ ਹੈ ਦੀ ਵੀ ਮੈਂ ਸੈਰ ਸਪਾਟੇ ਦੀ ਮੰਤਰੀ ਆ ਪੰਜਾਬ ਦੀ, ਤੇ ਛੇ ਤਰੀਕ ਦੇ ਅਸੀਂ ਇੱਥੇ ਬੈਠੇ ਆ ਤੇ ਉਹਨਾਂ ਨੂੰ ਪਤਾ ਨਹੀਂ ਲੱਗਾ।
ਹਾਂ, ਮਤਲਬ ਉਹ ਤਾਂ ਜਿਹੜੀ ਪ੍ਰਾਪਰਟੀ ਤੇ ਜਿਹਦੀ ਹੈਗੀ ਉਹਦੀ ਰਹਿਣੀ ਆ।
ਜੇ ਕਿਸੇ ਟਰੈਕਟਰ ਥੱਲੇ ਬੰਦਾ ਆ ਜੇ ਉਦੋਂ ਨਹੀਂ ਪਤਾ ਲੱਗ ਜਾਂਦਾ, ਤੇ ਸਾਨੂੰ ਇੱਥੇ ਪੰਜ ਛੇ ਤਰੀਕ ਤੋਂ ਅਸੀਂ ਬੈਠੇ ਆ, ਕੋਈ ਪਤਾ ਨਹੀਂ। ਲੋਕ ਸੰਪਰਕ ਵਿਭਾਗ ਸੁੱਤਾ ਪਿਆ, ਦੱਸਦਾ ਨਹੀਂ ਉਹਨਾਂ ਨੂੰ ਵੀ ਇੱਥੇ ਬੰਦੇ ਬੈਠੇ ਨੇ।
ਹੁਣ ਤਾਂ ਮੀਡੀਆ 'ਚ ਹੀ ਆ ਗਿਆ, ਹੁਣ ਤਾਂ ਲੱਗ ਹੀ ਜਾਣਾ।
ਸੋ ਮਸਲਾ ਇੰਨਾ ਆ ਵੀ ਅਸੀਂ ਉਹਨਾਂ ਨੂੰ ਹਲੂਣ ਰਹੇ ਆ, ਉੱਠੋ ਯਾਰ, ਤੁਸੀਂ ਸੁੱਤੇ ਕਿਉਂ ਹੋ, ਆਪਣਾ ਸਭ ਕੁਝ ਸੈੱਟ ਕਰੋ। ਅਸੀਂ ਖੋਹਣ ਥੋੜਾ ਆਏ ਆ, ਅਸੀਂ ਤਾਂ ਉਹਨਾਂ ਨੂੰ ਜਗਾਉਣ ਆਏ ਵੀ ਜਾਗੋ ਤੇ ਇਹਨੂੰ ਸੰਭਾਲੋ। ਤੇ ਓਨਾ ਚਿਰ ਮੇਰੀ ਇਹ ਰਿਕੁਐਸਟ ਆ ਤੁਹਾਨੂੰ ਵੀ ਇਹ ਗੱਲ ਨਾ ਕਰਿਓ ਪਲੀਜ਼ ਵੀ ਮੈਂ ਇੱਥੋਂ ਉੱਠ ਜਾਂ। ਜਦੋਂ ਨਿਸ਼ਾਨੀਆਂ ਲੱਗਣਗੀਆਂ ਮੈਂ ਉਦੋਂ ਹੀ ਜਾਊਂਗਾ ਜੀ। ਉਂਝ ਤੁਸੀਂ ਆਪਣੇ ਤਰੀਕੇ ਨਾਲ ਜਿਵੇਂ ਪੁਲਿਸ ਲਿਜਾਂਦੀ ਹੁੰਦੀ, ਉਹ ਤੁਹਾਡੀ ਮਰਜ਼ੀ ਹੈ ਜੀ।
ਹਾਂ, ਵੀ ਉਹ ਤੁਸੀਂ ਲਿਜਾਣਾ ਲਿਜਾ ਸਕਦੇ ਹੋ ਜੀ।
ਉਹਦੇ ਲਈ ਸਾਨੂੰ ਕੋਈ ਉਹ ਨਹੀਂ ਹੈਗਾ ਤੇ ਬਹਿ ਜਾਂਗੇ ਜਿੱਥੇ ਬਿਠਾਓਗੇ, ਪਰ ਇਹ ਰਿਕੁਐਸਟ ਹੀ ਆ ਵੀ ਇਹ ਗੱਲ ਨਾ ਕਰਿਓ।
ਹਾਂ ਹਾਂ ਜੀ।
ਮੈਂ ਤੁਹਾਨੂੰ ਭਰਾਵਾਂ ਤੌਰ ਤੇ ਵਰਦੀ ਤੋਂ ਬਾਹਰ ਹੋ ਕੇ ਗੱਲ ਕਹਿਣਾ ਵੀ ਮੇਰੀ ਧਾਰਮਿਕ ਮੌਤ ਆ ਜੇ ਬਖਸ਼ੀਸ਼ ਸਿੰਘ ਇੱਥੋਂ ਜਾਂਦਾ ਤਾਂ। ਮੇਰਾ ਪਿਛੋਕੜ ਖਾੜਕੂ ਆ, ਜੇ ਅਸੀਂ ਛੱਡ ਗਏ ਮੈਦਾਨ ਤਾਂ ਫਿਰ ਕੌਣ ਜਿੱਤੂਗਾ ਜੀ? ਕ੍ਰੈਡੀਬਿਲਟੀ ਆ ਪੰਥ ਦੀ।
ਨਹੀਂ ਨਹੀਂ, ਚਲੋ ਗੱਲ ਤਾਂ ਇਹ ਹੈ ਨਾ, ਆਪਣਾ ਇਸ਼ੂ ਜਿਹੜਾ ਆ ਜਦੋਂ ਉਹੀ ਆਪਣਾ ਰਿਜ਼ੋਲਵ ਹੋ ਗਿਆ, ਉਹਨਾਂ ਨੇ ਕਹਿ ਦਿੱਤਾ।
ਹੋਊਗਾ ਨਾ, ਅਜੇ ਤੇ ਅਜੇ ਤੇ ਗੱਲ ਹੋਈ ਹੈ।
ਮੈਂ ਨਹੀਂ, ਮੈਂ ਤਾਂ ਨਹੀਂ, ਉਹ ਮੈਂ ਤੁਹਾਨੂੰ ਤੁਹਾਡੀ ਯਕੀਨ ਵਾਸਤੇ ਮੈਂ ਤਾਂ ਹੀ ਕਹਿੰਦਾ, ਜੇ ਆਪਾਂ ਇਹ ਗੱਲ ਤੁਹਾਨੂੰ ਨਹੀਂ ਲੱਗਦਾ ਵੀ ਯਕੀਨ ਹੈਗਾ, ਆਪਾਂ ਚੱਲ ਚੱਲਦੇ ਹਾਂ ਐਸਡੀਐਮ ਸਾਹਿਬ ਕੋਲ, ਤੁਹਾਨੂੰ ਉੱਥੇ ਤੁਹਾਡੇ ਸਾਹਮਣੇ।
ਨਹੀਂ ਸਰ, ਸਾਨੂੰ ਭਰੋਸਾ ਹੈ, ਤੁਸੀਂ ਕਹਿ ਮੰਗਲਵਾਰ ਬੁੱਧਵਾਰ ਹੋ ਜੇ, ਕੋ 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 ਭਾਵੇਂ ਸ਼ੁੱਕਰਵਾਰ ਹੋ ਜੇ ਜੀ, ਅਗਲੇ ਐਤਵਾਰ ਹੋ ਜੇ, ਕੋਈ ਗੱਲ ਨਹੀਂ, ਹੋਵੇ ਜ਼ਰੂਰ ਬਸ।
ਕਿਉਂਕਿ ਮੇਰੀ ਤਾਂ ਗੱਲ ਜੋ ਮੇਰੀ ਉਹਨਾਂ ਨਾਲ ਹੋਈ, ਉਹਨਾਂ ਨੇ ਮੈਨੂੰ ਕਹਿ ਦਿੱਤਾ ਵੀ ਸੋਮ ਮੰਗਲਵਾਰ ਆਪਾਂ ਕਰ ਦਾਂਗੇ।
ਤੇ ਅਸੀਂ ਜਿਹੜੀ ਇਹਨਾਂ ਨੇ ਥੋੜੀ ਜਿਹੀ ਗੱਲ ਕੀਤੀ ਆ ਵੀ ਤੁਹਾਨੂੰ ਰਿਕੁਐ ਉਹ ਪਿੱਛੇ ਆ, ਉਹ ਅਸੀਂ ਦੋ ਚਾਰ ਫੁੱਟ ਹੋਰ ਪਿੱਛੇ ਕਰ ਲੈਣੇ, ਕੋਈ ਗੱਲ ਕੋਈ ਮਸਲਾ ਨਹੀਂ।
ਪਰ ਜਥੇਦਾਰ ਜੀ, ਸਮਾਂ ਸਮਾਂ ਤਾਂ ਸਮਾਂ ਤਾਂ ਸਾਰਿਆਂ ਨੂੰ ਦੇਣਾ ਬਣਦਾ, ਤੁਹਾਨੂੰ ਸਾਨੂੰ ਦੇਣਾ ਬਣਦਾ।
ਅਸੀਂ ਉਹ ਤੰਬੂ ਲਾ ਲਿਆ, ਉੱਥੇ ਤੁਰ ਜਾਣਾ। ਦੇਤਾ ਜੀ,
ਉਹ ਤਾਂ ਫਿਰ ਤੁਸੀਂ ਬੈਠੇ ਹੋ ਠੰਡ 'ਚ, ਸਾਨੂੰ ਵੀ ਬੁਰਾ ਲੱਗਦਾ ਨਾ।
ਨਹੀਂ ਸਰ, ਐ ਨਹੀਂ ਬੁਰਾ ਲੱਗਦਾ, ਮੈਂ ਚੌਦਾਂ ਸਾਲ ਜੇਲ੍ਹ ਕੱਟੀ।
ਰਜਾਈਆਂ ਪ੍ਰੋਵਾਈਡ ਕਰਾ ਦਿਓ ਜੀ ਫਿਰ, ਰਜਾਈਆਂ ਦਵਾ ਦਿਓ।
ਨੌ ਤੇ ਸੱਤ ਸਾਲ ਦੇ ਸਾਡੇ ਸਾਹਿਬਜ਼ਾਦੇ ਜੀ, ਉਹਨਾਂ ਨੇ ਵੀ ਠੰਡ 'ਚ ਬੈਠੇ
ਰਜਾਈਆਂ ਅਸੀਂ ਤਾਂ- ਅਸੀਂ ਤਾਂ ਸਾਹਮਣੇ ਟਿੱਬੀ ਸਾਹਿਬ ਕਮਰੇ ਬੁੱਕ ਕਰਾ ਦਿੰਦੇ ਆ, ਤੁਸੀਂ ਹੁਕਮ ਕਰੋ।
ਐ ਨਹੀਂ, ਐ ਨਹੀਂ ਕੁਛ ਹੁੰਦਾ।
ਠੰਡ ਡਰਨ ਲੱਗੇ ਮੋਰਚੇ ਨਹੀਂ ਚੱਲਦੇ ਹੁੰਦੇ, ਠੰਡ ਗਰਮੀ ਨਾਲ ਉਹਨੂੰ ਦੇਖ ਕੇ
ਫੇਰ ਨੀ ਮੋਰਚੇ ਜਿੱਤਣ
ਹੁਕਮ ਕਰੋ, ਸਾਹਮਣੇ ਕਮਰੇ ਬੁੱਕ ਕਰਾ ਦਿੰਦੇ ਆ।
ਮੋਰਚੇ
ਨਹੀਂ ਨਹੀਂ।
ਹਾਂਜੀ।
ਮੈਂ ਕਿਹਾ ਭਾਈ ਸਾਹਿਬ ਕਹਿ ਰਹੇ, ਮੈਂ ਕਿਹਾ ਇੱਥੇ ਸਾਹਮਣੇ ਟਿੱਬੀ ਸਾਹਿਬ ਕਮਰੇ ਬੁੱਕ।
ਟਿੱਬੀ ਸਾਹਿਬ ਨਹੀਂ, ਇਹਦਾ ਮੋਰਚਾ ਇੱਥੇ ਲੱਗਿਆ ਹੋਇਆ ਨਾ ਜੀ।
ਗੱਲ ਪਤਾ ਕੀ ਹੈ ਜੀ, ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਹੈ, ਇਹ ਮੇਰੀ ਮਜਬੂਰੀ ਸਮਝ ਲਓ ਤੇ ਮੇਰੀ ਪਰਪੱਕਤਾ ਸਮਝ ਲਓ। ਮੈਂ ਮਰ ਜੂੰਗਾ ਜੇ ਇੱਥੋਂ ਉੱਠ ਜੂੰਗਾ ਜੀ।
ਨਹੀਂ ਨਹੀਂ, ਐਦਾਂ ਦੀਆਂ ਗੱਲਾਂ ਨਾ ਕਰੋ, ਫਿਰ ਗੱਲ ਹੀ ਨਹੀਂ ਹੋਣੀ ਫਿਰ, ਏਦਾਂ ਨਾ ਕਰੋ।
ਨਾ, ਨਾ, ਸੌ ਪਰਸੈਂਟ ਉਂਝ ਤੁਸੀਂ ਆਪਣੇ ਤਰੀਕੇ ਨਾਲ ਲਿਜਾਣਾ, ਜਦੋਂ ਮਰਜ਼ੀ ਲਿਜਾ ਸਕਦੇ ਹੋ, ਮੈਂ ਵਿਰੋਧ ਨਹੀਂ ਕਰਦਾ।
ਘੱਟੋ ਘੱਟ ਉਮਰ ਹੋਵੇ ਤੁਹਾਡੀ, ਉਸ ਤੋਂ ਵੀ ਵੱਧ ਹੋਵੇ।
ਮੈਂ ਤਾਂ ਨਹੀਂ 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 ਇੰਨੀ ਕਾਹਨੂੰ ਜਾਣਾ ਆ, ਆਪਾਂ ਸੂਰਮੇ ਬੰਦੇ ਆ, ਐਡੀ ਦੂਰ ਥੋੜ੍ਹਾ ਜਾਣਾ।
ਨਾ ਨਾ, ਜਿੱਡੀ ਦੂਰ ਵੀ ਜਾਣਾ।
ਆਪਾਂ ਮਰਾਂਗੇ ਤੁਹਾਡੀ ਗੋਲੀ ਨਾਲ ਹੀ ਕਿਸੇ ਦਿਨ, ਕੋਈ ਗੱਲ ਨਹੀਂ, ਇੰਨੀ ਟੈਨਸ਼ਨ ਹੈਗੀ, ਐਡੀ ਐਡੀ ਸੌਖੇ ਨਹੀਂ। ਤੇ ਪਰ ਅ, ਫਿਰ ਵੀ ਅ, ਮੇਰਾ ਇਹ, ਤੁਸੀਂ ਜਦੋਂ ਫੋਲੋਗੇ ਇਤਿਹਾਸ, ਠੀਕ ਹੈ ਜੀ, ਆਪਾਂ ਲੜੇ ਆ ਟਾਰਗੇਟ ਨਾਲ ਤੇ ਸਟੇਟ ਨਾਲ, ਪੁਲਿਸ ਨਾਲ ਨਹੀਂ ਲੜੇ, ਠੀਕ ਹੈ ਜੀ। ਮੇਰੇ ਕੋਲੇ ਰਿਕਾਰਡ ਆ, ਅਠਾਨਵੇਂ ਪਰਸੈਂਟ ਪੁਲਿਸ ਸਾਡੇ ਨਾਲ ਹੁੰਦੀ ਸੀ, ਪਰ ਸੈਂਟਰ ਨੇ ਖੇਡ ਖੇਡੀ, ਅਸੀਂ ਪਾਟੇ ਤੇ ਅਸੀਂ ਆਪੋ 'ਚ ਬਹੁਤ ਕੁਝ ਕੀਤਾ। ਉਹ ਹਾਲਾਤ ਬੜੇ ਤੁਹਾਨੂੰ ਤੁਸੀਂ ਵੇਖੇ ਨੇ ਆਪਾਂ ਸਾਰਿਆਂ ਨੇ ਨਾ। ਸੋ ਆਪਾਂ ਲੰਘ ਕੇ ਆਏ।
ਚਲੋ ਏਦਾਂ ਕਰੋ, ਤੁਸੀਂ ਇੱਕ ਵਾਰ- ਇੱਕ ਵਾਰ ਨਾ ਆਪਣੇ ਲੈਵਲ ਤੇ ਤੁਸੀਂ ਡਿਸਕਸ ਕਰ ਲਓ ਆਪਾਂ।
ਬਸ ਡਿਸਕਸ ਜੋ ਬਾਬਾ ਜੀ ਨੇ ਕਹਿਤਾ ਹੀ ਡਿਸਕਸ ਹੈ ਜੀ, ਪੱਥਰ ਤੇ ਲਕੀਰ ਹੈ ਜੀ ਇਹ।
ਸਰ, ਸਰ, ਵਾਲ ਭਰ ਵੀ ਨਾ ਇੱਧਰ ਨਾ ਉੱਧਰ।
ਕਮੇਟੀ ਦੇ ਮੇਨ ਮੈਂਬਰ
ਹਾਂ ਜੀ, ਇਹ ਤਾਂ ਪੱਥਰ ਤੇ ਲਕੀਰ ਹੈ ਜੀ।
ਚਲੋ ਫਿਰ ਦੋ ਮਿੰਟ ਸਾਨੂੰ ਦੇ ਦਿਓ, ਦੋ ਮਿੰਟ ਸਾਨੂੰ ਦੇ ਦਿਓ।
ਭਾਵੇਂ ਪੰਜ ਮਿੰਟ ਲਓ ਜੀ।
ਹਾਂਜੀ ਹਾਂਜੀ।
ਜਿਹੜੀ ਮੈਂ ਤੁਹਾਨੂੰ ਗੱਲ ਕਹੀ ਉਹ ਤੁਸੀਂ ਜਦੋਂ ਮਰਜ਼ੀ ਕਰ ਸਕਦੇ ਹੋ, ਮੈਂ ਤਿਆਰ ਹਾਂ ਉਹਦੇ ਲਈ।
ਹਾਂ।